NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵਿਸ਼ਵ ਡਾਊਨ ਸਿੰਡਰੋਮ ਦਿਵਸ ਮੌਕੇ ਉਮੀਦ ਪ੍ਰੋਜੈਕਟ ਦਿਵਿਆਂਗਜਨਾਂ ਦੇ ਸਿੱਖਿਆ ਅਤੇ ਸਸ਼ਕਤੀਕਰਨ ਲਈ ਮਿਸ਼ਨ ਅਧੀਨ ਪ੍ਰਮੁੱਖ ਗੈਰ ਸਰਕਾਰੀ ਸੰਗਠਨਾਂ ਅਤੇ ਸਮਾਜਿਕ ਸਮੂਹਾਂ ਦੇ ਸਹਿਯੋਗ ਨਾਲ ਡਾਊਨ ਸਿੰਡਰੋਮ ਵਾਲੇ 16 ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦੀ ਤਾਕਤ, ਪ੍ਰਾਪਤੀ ਅਤੇ ਦ੍ਰਿੜਤਾ ਦਾ ਜਸ਼ਨ ਮਨਾਇਆ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੱਲੋਂ ਇਸ ਸਮਾਗਮ ਦੀ ਪ੍ਰਧਾਨਗੀ ਕਰਦਿਆਂ ਆਪਣੇ ਦਫ਼ਤਰ ਦਾ ਪਹਿਲਾ ਦਿਨ ਇਸ ਨੇਕ ਕਾਰਜ ਲਈ ਸਮਰਪਿਤ ਕੀਤਾ। ਉਹਨਾਂ ਡਾਊਨ ਸਿੰਡਰੋਮ ਵਾਲੇ 16 ਵਿਅਕਤੀਆਂ ਨੂੰ ਸਨਮਾਨਿਤ ਕੀਤਾ, ਜਿਨ੍ਹਾਂ ਔਖਾ ਪੈਂਡਾ ਤੈਅ ਕਰਦਿਆਂ ਖੇਡਾਂ, ਕਲਾ, ਉਦਮਤਾ, ਅਕਾਦਮਿਕ ਅਤੇ ਭਾਈਚਾਰਕ ਸੇਵਾ ਵਰਗੇ ਖੇਤਰਾਂ ਵਿੱਚ ਨਵੀਆਂ ਬੁਲੰਦੀਆਂ ਹਾਸਲ ਕੀਤੀਆਂ। ਡਿਪਟੀ ਕਮਿਸ਼ਨਰ ਜੈਨ ਨੇ ਕਿਹਾ ਕਿ ਵਿਸ਼ੇਸ਼ ਲੋੜਾਂ ਵਾਲੇ ਵਿਅਕਤੀ ਸਮਾਜ ਦਾ ਅਨਿੱਖੜਵਾਂ ਅੰਗ ਹਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਦੀ ਬਿਹਤਰੀ ਲਈ ਭਰਪੂਰ ਸਹਿਯੋਗ ਕਰ ਰਿਹਾ ਹੈ। ਉਹਨਾਂ ਕਿਹਾ ਕਿ ਦਿਵਿਆਂਗਜਨਾਂ ਦੀ ਸਹਾਇਤਾ ਲਈ ਹਰ ਸੰਭਵ ਯਤਨ ਕੀਤੇ ਜਾਣਗੇ ਤਾਂ ਜੋ ਉਹਨਾਂ ਨੂੰ ਆਪਣੀ ਰੋਜੀ ਰੋਟੀ ਕਮਾਉਣ ਦੇ ਯੋਗ ਬਣਾਇਆ ਜਾ ਸਕੇ। ਸਨਮਾਨਿਤ ਬੱਚਿਆਂ ਨੇ ਆਸ਼ੀਰਵਾਦ, ਦਰਪਣ ਆਟਿਜ਼ਮ ਸੈਂਟਰ, ਨਿਰਦੋਸ਼ ਸਕੂਲ, ਏਕ ਪ੍ਰਯਾਸ ਅਤੇ ਸਿਟੀ ਨੀਡਜ਼ ਸਮੇਤ ਵੱਖ-ਵੱਖ ਗੈਰ ਸਰਕਾਰੀ ਸੰਗਠਨਾਂ ਦੀ ਨੁਮਾਇੰਦਗੀ ਕੀਤੀ। ਪੁਰਸਕਾਰ ਜੇਤੂਆਂ ਵਿੱਚ ਸਤਵਿੰਦਰ ਕੌਰ ਰਾਸ਼ਟਰੀ ਬੌਸ ਚੈਂਪੀਅਨ, ਅਨਮੋਲ ਭੱਟ ਰਾਸ਼ਟਰੀ ਸਕੇਟਿੰਗ ਪ੍ਰਤਿਭਾ, ਕਾਨੂ ਗੁਲਾਟੀ ਰਚਨਾਤਮਕ ਉੱਦਮੀ, ਲਕਸ਼ਮੀ ਗੋਲਡ ਮੈਡਲਿਸਟ ਅਤੇ ਡਾਂਸਰ, ਦਿਵਿਆਂਸ਼ੀ ਸਿਲਵਰ ਤਗਮਾ ਜੇਤੂ ਐਥਲੀਟ, ਗੁਰਜੋਤ ਸੋਨ ਤਗਮਾ ਜੇਤੂ ਦੌੜਾਕ, ਜਸਕਰਨ ਸਿੰਘ ਬਹੁਪੱਖੀ ਵਰਕਰ ਅਤੇ ਸ਼ੈਫ, ਅਰਸ਼ਪ੍ਰੀਤ ਕੌਰ ਮਿਹਨਤੀ ਵਿਦਿਆਰਥੀ, ਇਸ਼ਿਕਾ ਅਗਰਵਾਲ ਬਹੁ ਪ੍ਰਤਿਭਾਸ਼ਾਲੀ ਕਲਾਕਾਰ, ਦਿਵਿਅਮ ਸ਼੍ਰੀਵਾਸਤਵ ਆਤਮ ਵਿਸ਼ਵਾਸੀ ਅਤੇ ਸੁਤੰਤਰ ਨੌਜਵਾਨ ਲਰਨਰ, ਕ੍ਰਿਸ਼ਨਾ ਅਗਰਵਾਲ ਜ਼ਿੰਮੇਵਾਰ ਵਿਦਿਆਰਥੀ ਅਤੇ ਘਰੇਲੂ ਸਹਾਇਕ, ਕਪਿਲ ਹੈਲਪਿੰਗ ਹੈਂਡ ਅਤੇ ਰਚਨਾਤਮਕ ਆਤਮਾ, ਗੁਰਨੂਰ ਸਿੰਘ ਟਰੈਕ ਤੇ ਚੈਂਪੀਅਨ, ਸੋਨੇ ਅਤੇ ਚਾਂਦੀ ਦਾ ਤਮਗਾ ਜੇਤੂ, ਵੰਦਿਤ ਜੈਨ ਕਲੇ ਆਰਟਿਸਟ ਅਤੇ ਉਦਮੀ, ਅਮਾਇਰਾ ਡੂੰਘੀ ਸਮਝ ਵਾਲੀ ਨੌਜਵਾਨ ਲੜਕੀ, ਪ੍ਰਿਯੰਕਾ ਆਹੂਜਾ ਆਜ਼ਾਦੀ ਦਾ ਚਾਨਣ ਮੁਨਾਰਾ ਸ਼ਾਮਲ ਹਨ। ਬਾਅਦ ਵਿੱਚ ਡੀਡੀਐਫ ਲੁਧਿਆਣਾ ਅੰਬਰ ਬੰਦੋ ਉਪਾਧਿਆਏ ਨੇ ਡਿਪਟੀ ਕਮਿਸ਼ਨਰ ਨੂੰ ਪ੍ਰੋਜੈਕਟ ਉਮੀਦ ਬਾਰੇ ਵੀ ਜਾਣਕਾਰੀ ਦਿੱਤੀ, ਜੋ ਕਿ ਰੈੱਡ ਕਰਾਸ ਸੁਸਾਇਟੀ ਅਧੀਨ ਜ਼ਿਲ੍ਹਾ ਪ੍ਰਸ਼ਾਸਨ ਦੁਆਰਾ ਸਰੀਰਕ ਅਤੇ ਮਾਨਸਿਕ ਤੌਰ ਤੇ ਅਪਾਹਜ ਵਿਅਕਤੀਆਂ ਦੀ ਭਲਾਈ ਅਤੇ ਸਸ਼ਕਤੀਕਰਨ ਲਈ ਨਵੀਂ ਪਹਿਲਕਦਮੀ ਹੈ। ਇਸ ਮੌਕੇ ਡਾਕਟਰ ਨੀਲਮ ਸੋਢੀ, ਸਨਮ ਮਹਿਰਾ ਐਨਜੀਓ ਆਸ਼ੀਰਵਾਦ ਤੋਂ ਕਿੱਟੀ ਬਖਸ਼ੀ, ਨਿਰਦੋਸ਼ ਤੋਂ ਐਚਐਮ ਸਿੰਘ ਨਿਰੰਜਣ, ਦਰਪਣ ਆਟਿਜ਼ਮ ਸੈਂਟਰ ਤੋਂ ਅਸ਼ੋਕ, ਏਕ ਪ੍ਰਯਾਸ ਤੋਂ ਸਮੀਰਾ ਬੈਕਟਰ, ਸਿਟੀ ਨੀਡਸ ਤੋਂ ਮਨੀਤ ਦੀਵਾਨ, ਰੈੱਡ ਕਰਾਸ ਸੁਸਾਇਟੀ ਲੁਧਿਆਣਾ ਦੇ ਸਕੱਤਰ ਨਵਨੀਤ ਜੋਸ਼ੀ ਅਤੇ ਹੋਰ ਵੀ ਮੌਜੂਦ ਸਨ।